ਸ਼੍ਰੀ ਖੁਰਾਲਗੜ੍ਹ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਵਿਸਾਖੀ ਤੇ ਆਉਣ ਵਾਲੀਆਂ ਸੰਗਤਾਂ ਨੂੰ ਕੁਝ ਬੇਨਤੀਆਂ। ਅੱਜ ਦਿਨ ਬੁੱਧਵਾਰ, ਸਮਾਂ ਸ਼ਾਮ ਦੇ ਪੰਜ ਵਜੇ ਦੇ ਕਰੀਬ ਗੜ੍ਹਸ਼ੰਕਰ ਦੇ ਅਧੀਨ ਪੈਂਦੇ ਇਤਿਹਾਸਕ ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਕੇਵਲ ਸਿੰਘ ਨੇ ਵਿਸਾਖੀ ਦਿਵਸ ਤੇ ਆਉਣ ਵਾਲੀਆਂ ਸੰਗਤਾਂ ਨੂੰ ਕੁਝ ਬੇਨਤੀਆਂ ਕੀਤੀਆਂ, ਜਿਨ੍ਹਾਂ ਵਿੱਚ ਗੁਰੂ ਘਰ ਨੂੰ ਆਉਣ ਲਈ ਉਹਨਾਂ ਨੇ ਟਰੈਕਟਰ, ਟਰਾਲੀਆਂ, ਭਾਰ ਢੋਣ ਵਾਲੀਆਂ ਗੱਡੀਆਂ ਤੇ ਇੱਥੇ ਆਉਣ ਤੋਂ ਉਹਨਾਂ ਨੂੰ ਸਖਤ ਮਨਾਹੀ ਕੀਤੀ ਹੈ। ਇਸ ਮੌਕੇ ਤੇ ਉਹਨਾਂ ਨੇ ਜਿਹੜੇ ਹੈ ਹੁੱਲੜਬਾਜ਼ ਹੈ, ਹੁੱਲੜਬਾਜ਼ੀਆਂ ਕਰਨ ਵਾਲੇ ਹੈ, ਉਹਨਾਂ ਨੂੰ ਵੀ ਸਖਤ ਤਾੜਨਾ ਕੀਤੀ। ਪੂਰੀ ਜਾਣਕਾਰੀ ਤੁਸੀਂ ਆਪ ਸੁਣੋ ਭਾਈ ਕੇਵਲ ਸਿੰਘ ਤੋਂ।
ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਨੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਰਹਿ ਕਰਕੇ ਇਸ ਧਰਤੀ ਦੇ ਜ਼ਰਰੇ ਜ਼ਰਰੇ ਨੂੰ ਪਾਵਨ ਪਵਿੱਤਰ ਕੀਤਾ ਤੇ ਸਾਨੂੰ ਇੱਕ ਮਹਾਨ ਤੀਰਥ ਬਖਸ਼ਿਸ਼ ਕੀਤਾ, ਜੋ ਕਿ ਕਾਂਚੀ ਬਾਨਾਰਸ ਤੋਂ ਦੂਜੇ ਸਥਾਨ, ਦੂਜੇ ਥਾਂ ਤੇ ਆਉਂਦਾ ਹੈ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ। ਔਰ ਇਸ ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਨਤਮਸਤਕ ਹੋਣਾ ਹੈ। ਉਹਨਾਂ ਸੰਗਤਾਂ ਨੂੰ ਅਸੀਂ ਬੇਨਤੀ ਕਰਨ ਲਈ ਅੱਜ ਹਾਜ਼ਰ ਹੋਏ ਹਾਂ ਕਿ ਸੰਗਤ ਜੀ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਜ਼ਿਲ੍ਹਾ ਹੁਸ਼ਿਆਰਪੁਰ ਦੇ ਨੀਮ ਪਹਾੜੀ ਇਲਾਕੇ ਵਿੱਚ ਸਥਿਤ ਹੈ। ਇੱਥੇ ਕਿਤੇ ਕਿਤੇ ਪੱਧਰੇ ਰਸਤੇ ਤੇ ਕਿਤੇ ਕਿਤੇ ਤਿੱਖੇ ਮੋੜ, ਢਲਾਨਾਂ, ਉਚਾਈ ਵਾਲੇ ਰਸਤੇ ਹਨ। ਸੋ ਪਿਛਲੇ ਸਮਿਆਂ ਦੌਰਾਨ ਕਈ ਵਾਰ ਅਣਸੁਖਾਵੀਆਂ ਦੁਰਘਟਨਾਵਾਂ ਜਿਹੜੀਆਂ ਹੋਈਆਂ ਏ, ਜਿਨ੍ਹਾਂ ਦੇ ਨਾਲ ਸ਼ਰਧਾ ਨੂੰ ਭਾਰੀ ਸੱਟ ਲੱਗੀ ਹੈ, ਹਿਰਦੇ ਵਲੂੰਧਰੇ ਗਏ ਨੇ। ਸੋ ਹੁਣ ਇਹ ਪਾਵਨ ਪਵਿੱਤਰ ਦਿਹਾੜਾ, ਅੱਜ ਤਰੀਕ ਦਸ ਹੋ ਗਈ ਹੈ, ਗਿਆਰਾਂ ਤਰੀਕ ਨੂੰ ਅਖੰਡ ਪਾਠ ਆਰੰਭ ਹੈ, ਸੰਗਤਾਂ ਨੇ ਕੱਲ੍ਹ ਤੋਂ ਹੀ ਆਉਣਾ ਸ਼ੁਰੂ ਕਰ ਦੇਣਾ ਹੈ। ਸੋ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਆਉਣ ਵਾਲੀਆਂ ਸੰਗਤਾਂ ਨੂੰ ਬੇਨਤੀ ਹੈ, ਪਿਆਰਿਓ, ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਜਦੋਂ ਤੁਰਨਾ ਹੈ ਘਰ ਤੋਂ, ਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ, ਬੇਨਤੀ, ਅਰਜ਼ੋਈ ਕਰਕੇ ਤੁਰੋ। ਨੰਬਰ ਦੋ, ਟਰੈਕਟਰ, ਟਰਾਲੀਆਂ ਤੇ ਸ੍ਰੀ ਖੁਰਾਲਗੜ੍ਹ ਸਾਹਿਬ ਨੂੰ ਆਉਣ ਦੀ ਖੇਚਲਾ ਬਿਲਕੁਲ ਨਾ ਕੀਤੀ ਜਾਵੇ। ਨੰਬਰ ਤਿੰਨ, ਜਿਹੜੇ ਭਾਰ ਢੋਣ ਵਾਲੇ ਵਹੀਕਲ ਨੇ, ਛੋਟੇ ਹਾਥੀ, ਕੈਂਟਰ, ਚਾਰ ਸੌ ਸੱਤ, ਦੋ ਸੌ ਸੱਤ ਵਗੈਰਾ ਆਦਿ ਜਿਹੜੀਆਂ ਗੱਡੀਆਂ ਨੇ ਭਾਰ ਢੋਣ ਦੇ ਕੰਮ ਆਉਂਦੀਆਂ ਨੇ, ਉਹਨਾਂ ਦੇ ਵਿੱਚ ਕੋਸ਼ਿਸ਼ ਕਰੋ ਕਿ ਨਾ ਆਇਆ ਜਾਵੇ। ਜੇਕਰ ਤੁਸੀਂ ਆਉਣਾ ਹੀ ਹੈ, ਕਿਉਂਕਿ ਸੰਗਤ ਨੂੰ ਆਪਾਂ ਤਾਂ ਬੇਨਤੀ ਕਰ ਸਕਦੇ ਹਾਂ ਨਾ, ਜੇਕਰ ਆਉਣਾ ਹੀ ਹੈ ਤਾਂ ਉਸ ਵਹੀਕਲ ਦਾ, ਉਸ ਵਾਹਨ ਦਾ ਜਿਹੜਾ ਡਰਾਈਵਰ ਹੈ, ਉਹ ਤਜਰਬੇ ਕਮਾ ਉਹ ਤਜਰਬੇਕਾਰ ਹੋਵੇ, ਉਹਦੇ ਕੋਲ ਤਜਰਬਾ ਹੋਵੇ ਗੱਡੀ ਨੂੰ ਚਲਾਉਣ ਦਾ ਪਹਾੜੀ ਇਲਾਕੇ ਵਿੱਚ, ਉਹ ਲੈ ਕੇ ਆਓ ਤੇ ਡਬਲ ਛੱਤ ਕਰਕੇ ਕਦੇ ਆਉਣ ਦੀ ਭੁੱਲ ਨਾ ਕਰੋ। ਓਵਰਲੋਡ ਗੱਡੀ ਵਿੱਚ ਸ਼ਰਧਾਲੂ ਬਿਠਾਉਣ ਦੀ ਖੇਚਲਾ ਨਾ ਕੀਤੀ ਜਾਵੇ। ਜਿਹੜੇ ਵੀਰ ਮੋਟਰਸਾਈਕਲ ਦੋ ਪਹੀਆ ਵਾਹਨ ਤੇ ਆਉਂਦੇ ਨੇ, ਉਹ ਵੀ ਜਿੰਨੇ ਬੈਠ ਸਕਦੇ, ਭਾਵ ਟੂ ਸੀਟਰ ਹੁੰਦਾ ਹੈ ਵਹੀਕਲ, ਉਹਤੇ ਦੋ ਹੀ ਬੈਠ ਕੇ ਆਣ, ਹੈਲਮਟ ਪਾ ਕੇ ਆਣ ਤੇ ਉਹ ਤੇ ਵੀ ਤਿੰਨ ਤਿੰਨ ਚਾਰ ਚਾਰ ਸਵਾਰ ਹੋ ਕੇ ਨਾ ਆਉਣ, ਸਲੈਂਸਰ ਜਿਹੜੇ ਖੋਲ੍ਹ ਕੇ ਨਾ ਆਉਣ। ਇੱਥੇ ਕੋਈ ਮੌਜ ਮਸਤੀ ਦਾ ਕੋਈ ਇਹ ਮੇਲਾ ਨਹੀਂ ਹੈ। ਇਹਨੂੰ ਆਪਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਾਂ ਅਸੀਸ ਲੈਣ ਆਉਣਾ ਹੈ। ਸੋ ਕਿਰਪਾ ਕਰਕੇ ਇਹਨੂੰ ਹੁੱਲੜਬਾਜ਼ੀ ਨਾ ਬਣਾਈ ਜਾਵੇ। ਜਿਹੜੇ ਨੌਜਵਾਨ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਹੈ, ਜਦੋਂ ਘਰ ਤੋਂ ਬੱਚਾ ਮੋਟਰਸਾਈਕਲ ਸਟਾਰਟ ਕਰਦਾ, ਮਾਪੇ ਨੂੰ ਤਾਂ ਪਤਾ ਲੱਗਦਾ ਨਾ ਕਿ ਮੇਰਾ ਬੱਚਾ ਸਲੈਂਸਰ ਖੋਲ੍ਹ ਕੇ ਸ੍ਰੀ ਖੁਰਾਲਗੜ੍ਹ ਸਾਹਿਬ ਜਾਂ ਕਿਤੇ ਹੋਰ ਤੀਰਥ ਤੇ ਜਾ ਰਿਹਾ। ਸੋ ਮਾਪਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵਰਜੋ, ਸ੍ਰੀ ਖੁਰਾਲਗੜ੍ਹ ਸਾਹਿਬ ਇੱਦਾਂ ਪ੍ਰਦੂਸ਼ਣ ਕਰਦੇ ਵਹੀਕਲ ਨਾ ਲੈ ਕੇ ਆਉਣ। ਤੇ ਕਈ ਮੇਰੇ ਜਿੱਦਾਂ ਭਰਾ ਸਾਡੇ ਨੌਜਵਾਨ, ਉਹ ਭੂਤਾਂ ਵਾਲੇ ਮਖੌਟੇ ਲਾ ਲੈਂਦੇ ਨੇ, ਪੀਪਣੀਆਂ ਵਾਜੇ ਅੱਧੇ ਵਜਾਉਂਦੇ ਨੇ। ਇਸ ਵਾਰ ਜੇ ਕੋਈ ਅਜਿਹਾ ਕਰਦਾ ਇੱਥੇ ਪਾਇਆ ਗਿਆ, ਕਿਉਂਕਿ ਹਰੇਕ ਵਾਰ ਅਸੀਂ ਬੜੇ ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ, ਇਸ ਵਾਰ ਜੇ ਕੋਈ ਪਾਇਆ ਗਿਆ, ਕੋਈ ਇਤਰਾਜ਼ ਨਾ ਕਰੇ, ਕਾਰਵਾਈ ਬੜੀ ਸਖਤ ਹੋਣੀ ਹੈ ਜਿਹੜੇ ਸ਼ਰਾਰਤੀ ਅਨਸਰ ਹੈ। ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਪਿਆਰਿਓ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਆਓ, ਜੀ ਆਇਆਂ ਨੂੰ। ਗਿਆਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਬਾਰਾਂ ਨੂੰ ਰਾਤ ਦਾ ਕੀਰਤਨ ਦਰਬਾਰ ਹੈ, ਰੈਣ ਸਬਾਈ ਦਰਬਾਰ, ਤੇ ਤੇਰਾਂ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਨੇ, ਚੌਦਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜਯੰਤੀ ਹੈ। ਸੰਗਤ ਜੀ, ਜੀ ਆਇਆਂ ਨੂੰ, ਆਓ ਬੜੇ ਪਿਆਰ ਨਾਲ, ਸਤਿਕਾਰ ਨਾਲ। ਅਸੀਂ ਗੁਰੂ ਘਰ ਦੇ ਝਾੜੂ ਬਰਦਾਰ ਆਪ ਜੀ ਦੇ ਹਾਂ, ਚਰਨ ਪਰਸਾਂਗੇ, ਆਪ ਜੀ ਨੂੰ ਆਉਣ ਤੇ ਜੀ ਆਇਆਂ ਕਹਿੰਦੇ ਹਾਂ। ਸੋ ਗੁਰੂ ਰਵਿਦਾਸ ਪਾਤਸ਼ਾਹ ਕਿਰਪਾ ਕਰਨ, ਆਪ ਜੀ ਦਾ ਜਿਹੜਾ ਇਹ ਯਾਤਰਾ ਹੈ ਬੜੀ ਸੁਖਦ ਹੋਵੇ।